ਵਾਇਗੁਰੂ ਜੀ ਕਾਲ ਸਾਹਿਬ ਵਾਇਗੁਰੂ ਜੀ ਕੀ ਫਤਿਹ ਮੈਨੂੰ ਹੁਣੇ-ਹੁਣੇ ਹੀ ਆਪਣੇ ਜਾਣਕਾਰਾਂ ਤੋਂ ਖਬਰ ਮਿਲੀ ਆ ਕਿ ਕੋਈ ਦਰੋਗਰਾਠੀ ਨਾਮ ਦਾ ਬਲੌਗਰ ਆ ਉਹਨੇ ਪੰਥ ਦਿਵਾਲੀ ਦਸ਼ਮੇਸ਼ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਬਾਰੇ ਇੱਕ AI ਦੇ ਨਾਲ ਕੋਈ ਫਿਲਮ ਤਿਆਰ ਕੀਤੀ ਆ ਪਹਿਲੀ ਗੱਲ ਤੇ ਇਹ ਹੈਗੀ ਆ ਕਿ ਇਹ ਸਮੂਜੀ ਫਿਲਮ ਦੀ ਜਿਹੜੀ ਸਕ੍ਰਿਪਟਿੰਗ ਆ ਇਹ ਬਿਲਕੁਲ ਗਲਤ ਆ ਹੁਣ ਨਹੀਂ ਚਾਹੀਦੀ ਔਰ ਦੂਜੀ ਗੱਲ ਇਹ ਹੈਗੀ ਆ ਕਿ ਉਹਨੇ AI ਦੇ ਨਾਲ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਦਿਖਾਇਆ ਔਰ ਹਰਕਤ ਕਰਦਿਆਂ ਦਿਖਾਇਆ ਜਦੋਂ ਕਿ ਸਾਡੇ ਸਿੱਖੀ ਦੇ ਵਿੱਚ ਬੜਾ ਸਪਸ਼ਟਾ ਗੁਰੂ ਸਾਹਿਬ ਗੁਰੂ ਪਰਿਵਾਰ ਉਹਨਾਂ ਨੂੰ ਨਾਤੇ ਕਿਸੇ ਵੈਸੇ ਫਿਲਮ ਦੇ ਵਿੱਚ ਫਿਲਮਾਇਆ ਜਾ ਸਕਦਾ ਔਰ ਨਾ ਐਨੀਮੇਸ਼ਨ ਦੇ ਵਿੱਚ ਦਿਖਾਇਆ ਜਾ ਸਕਦਾ ਇਸ ਕਰਕੇ ਹੁਣ ਇਹ ਜਿਹੜਾ ਦਰੁਬਰਾਠੀ ਆ ਉਹ ਇਹ ਕਹਿ ਰਿਹਾ ਵਾ ਕਿ ਮੈਂ ਬਹੁਤ ਉੱਪਰਲੇ ਲੈਵਲ ਤੇ ਇਹਨੂੰ ਲੈ ਗਿਆ ਜਿੱਥੇ ਮਰਜ਼ੀ ਲੈ ਜਾ ਗੱਲ ਇਹ ਆ ਬੰਦੇ ਦਾ ਪੁੱਤ ਬਣ ਕੇ ਇਹਨੂੰ ਛੇਤੀ ਤੋਂ ਛੇਤੀ ਡਿਲੀਟ ਕਰ ਸਿੱਖ ਇਹਨੂੰ ਪਰਵਾਹ ਨਹੀਂ ਕਰਦੇ ਔਰ ਤੂੰ ਜਿਸ ਤਰੀਕੇ ਦੇ ਨਾਲ ਸੱਚੇ ਪਾਤਸ਼ਾਹ ਜਿਨ੍ਹਾਂ ਨੇ ਆਪਣੇ ਪੁੱਤ ਸ਼ਹੀਦ ਕਰਵਾਏ ਤੇ ਪੁੱਤ ਸ਼ਹੀਦ ਕਰਵਾਉਣ ਤੋਂ ਬਾਅਦ ਚਮਕੌਰ ਦੀ ਗੜੀ ਤੂੰ ਜਾਕਾਰਾ ਲਾਇਆ ਜਦੋਂ ਛੋਟੇ ਸਾਹਿਬ ਜਿਆਦਿਆਂ ਦੀ ਸ਼ਹਾਦਤ ਬਾਰੇ ਸੁਣਿਆ ਤੇ ਉਦੋਂ ਪਾਤਸ਼ਾਹ ਨੇ ਆਪਣੇ ਤੀਰ ਦੇ ਨਾਲ ਕਾਈ ਦਾ ਬੂਟਾ ਪੁੱਟ ਕੇ ਕਿਹਾ ਸੀ ਕਿ ਜ਼ੁਲਮੀ ਰਾਜ ਦੀ ਜੜ 뿌ਟੀ ਗਈ ਤੇ ਸਿੱਖਾਂ ਨੇ ਬਾਗ ਵਿੱਚ ਜ਼ੁਲਮੀ ਰਾਜ ਦੀ ਜੜ 뿌ਟੀ ਤੂੰ ਉਸ ਸੱਚੇ ਪਾਤਸ਼ਾਹ ਜੀ ਨੂੰ ਹੰਝੂ ਵਹਾਉਂਦੇ ਵੀ ਦਿਖਾਇਆ ਭਾਵੇਂ ਇਹ ਫਿਲਮ ਦੀ ਕਹਾਣੀ ਦਾ ਮਸਲਾ ਭਾਵੇਂ AI ਦੇ ਨਾਲ ਗੁਰੂ ਸਾਹਿਬ ਜੀ ਨੂੰ ਦਿਖਾਉਣ ਦਾ ਮਸਲਾ ਮੈਂ ਇਥੋਂ ਤੱਕ ਕਹਿਣਾ ਕਿ ਗੁਰੂ ਸਾਹਿਬ ਦੇ ਉੱਤੇ ਤੈਨੂੰ ਫਿਲਮ ਬਣਾਉਣ ਦਾ ਜਾਂ ਕਿਸੇ ਨੂੰ ਕੋਈ ਹੱਕ ਨਹੀਂ ਆ ਪਹਿਲੀ ਗੱਲ ਤੇ ਆ ਕੇ ਤੂੰ ਇਹ ਸਾਰੀ ਸਕ੍ਰਿਪਟ ਗਲਤ ਲਿਖੀ ਔਰ ਉਹਦੇ ਤੋਂ ਬਾਅਦ ਤੂੰ ਪੋਲ-ਪੋਲ ਖੇਲ ਰਿਹਾ ਤੂੰ ਕਹਿ ਰਿਹਾ ਵਾ ਕਿ ਮੈਨੂੰ opinion ਦੋ ਇਹ ਗਲਤ ਆ ਜਾਂ ਠੀਕ ਆ ਕੌਣ opinion ਦੇਊਗਾ ਜਦੋਂ ਸਿੱਖਾਂ ਨੇ ਫੈਸਲੇ ਕੀਤੇ ਹੋਇਆ ਕਿ ਗੁਰੂ ਸਾਹਿਬ ਗੁਰੂ ਪਰਿਵਾਰ ਜਾਂ ਸਾਡੇ ਜਿਹੜੇ ਵੱਡੇ ਸ਼ਹੀਦ ਆ ਉਹਨਾਂ ਦੇ ਉੱਤੇ ਕੋਈ ਕਿਰਦਾਰ ਕੀਤਾ ਹੀ ਨਹੀਂ ਜਾ ਸਕਦਾ ਔਰ ਕੋਈ ਜਿਸ ਤਰੀਕੇ ਦੇ ਨਾਲ ਗੁਰੂ ਸਾਹਿਬ ਨੂੰ ਪੇਸ਼ ਕੀਤਾ ਇਹਨੂੰ ਕਦੀ ਸਿੱਖ ਬਰਦਾਸ਼ਤ ਨਹੀਂ ਕਰਦੇ ਮੈਂ ਮੀਡੀਏ ਦੇ ਰਾਜ ਦੇ ਵਰਟੀ ਤੱਕ ਆਪਣੀ ਗੱਲ ਭੇਜਦਾ ਇਹਨੂੰ ਛੇਤੀ ਤੋਂ ਛੇਤੀ ਡਿਲੀਟ ਕਰ ਸਿੱਖ ਇਹਨੂੰ ਪ੍ਰਵਾਨ ਨਹੀਂ ਕਰਨਗੇ ਸ੍ਰੀ ਅਕਾਲ ਤਖਤ ਸਾਹਿਬ ਦੇ ਸੇਵਾਦਾਰ ਹੋਣ ਦੇ ਨਾਤੇ ਮੈਂ ਸਮੁੱਚੀ ਦੁਨੀਆ ਦੇ ਵਿੱਚ ਵਸਦੇ ਸਿੱਖਾਂ ਨੂੰ ਇਹ ਅਪੀਲ ਕਰਦਾ ਕਿ ਕਿਤੇ ਵੀ ਦੁਨੀਆ ਦੇ ਵਿੱਚ ਗੁਰੂ ਸਾਹਿਬ ਦੇ ਬਾਰੇ ਕਿਰਦਾਰਾਂ ਦੇ ਨਾਲ ਇੱਦਾਂ ਛੇੜ-ਛਾੜ ਕੀਤੀ ਜਾਂਦੀ ਆ ਆਪਾਂ ਇਹਨੂੰ ਕਦੀ ਬਰਦਾਸ਼ਤ ਨਾ ਕਰੀਏ ਇਹ ਬਰਦਾਸ਼ਤਯੋਗ ਨਹੀਂ ਆ ਔਰ ਨਾਲ ਹੀ ਮੇਰੀ ਜਿਹੜੇ ਵੀ ਸੰਬੰਧਤ ਇਹ ਮਸਲਿਆਂ ਨੂੰ ਵੇਖਦੇ ਨੇ ਸਰਕਾਰ ਦੇ ਵਿੱਚ ਉਹਨਾਂ ਨੂੰ ਮੇਰੀ ਹਦਾਇਤ ਆ ਕਿ ਇਹੋ ਦੇ ਬੰਦਿਆਂ ਨੂੰ ਛੇਤੀ ਤੋਂ ਛੇਤੀ ਨੱਥ ਪਾਈ ਜਾਵੇ ਜਿਹੜੇ ਗੁਰੂ ਸਾਹਿਬ ਦੇ ਬਾਰੇ ਗਲਤ ਤਾਕੇ ਦਾ ਪੇਸ਼ ਕਰਦੇ ਆ ਔਰ ਗੁਰੂ ਦੇ ਕਿਰਦਾਰ ਨੂੰ ਪੇਸ਼ ਕਰਦੇ ਆ ਕਿਉਂਕਿ ਅਸੀਂ ਪਿਛਲੀ ਮੀਟਿੰਗ ਦੇ ਵਿੱਚ ਵੀ ਜਦੋਂ ਵਿਦਵਾਨਾਂ ਦੀ ਮੀਟਿੰਗ ਕਾਲ ਕੀਤੀ ਆ ਉਹਦੇ ਵਿੱਚ ਸਪਸ਼ਟ ਗੱਲ ਕੀਤੀ ਸੀ ਵੀ ਗੁਰੂ ਸਾਹਿਬ ਗੁਰੂ ਕੇ ਪਰਿਵਾਰ ਉਹਦੇ ਕੋਈ ਕਿਰਦਾਰ ਨਹੀਂ ਹੋ ਸਕਦੇ ਤੇ ਆਉਣ ਵਾਲੇ ਸਮੇਂ ਦੇ ਵਿੱਚ AI ਦੇ ਜਿਹੜੇ ਮਹਾਰਾ ਉਹਨਾਂ ਦੇ ਨਾਲ ਵੀ ਆਪਾਂ ਮੀਟਿੰਗ ਕਰਾਂਗੇ ਅਸੀਂ ਤਾਂ ਹੀ ਬੜੇ ਚਿਰ ਤੋਂ ਇਹ ਕਹਿੰਨੇ ਆ ਕਿ ਇਹ ਫਿਲਮਾਂ ਦਾ ਜਿਹੜਾ ਮੁੱਦਾ ਵਾ ਇਹਨੂੰ ਸੰਸਿਆ ਰੋਕੇ ਹੱਲ ਕਰਨਾ ਚਾਹੀਦਾ ਸਿੱਖਾਂ ਨੂੰ ਇਹ ਗੱਲਾਂ ਪਰਵਾਹ ਨਹੀਂ ਕਰਨੀਆਂ ਚਾਹੀਦੀਆਂ ਅੱਜ ਇਹਨਾਂ ਨੇ ਆ ਕੁਝ ਦਿਖਾਇਆ ਵਾ ਕੱਲ ਨੂੰ ਕੁਝ ਹੋਰ ਦਿਖਾ ਦੇਣਗੇ ਇਸ ਕਰਕੇ ਮੈਂ ਨਾਲ ਹੀ ਐਸਡੀਪੀਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅਧਿਅਤ ਕਰਦਾ ਕਿ ਉਹ ਲੋਵਰਾਟੀ ਨਾਲ ਜਾਂ ਸਬੰਧਤ ਮੰਤਰਾਲੇ ਦੇ ਨਾਲ ਸੰਪਰਕ ਕਰਕੇ ਇਸ ਵੀਡੀਓ ਨੂੰ ਜਲਦੀ ਤੋਂ ਜਲਦੀ ਡਿਲੀਟ ਕਰਵਾਵੇ ਇਹ ਵੀਡੀਓ ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਂਦੀ ਆ ਤੇ ਗੁਰੂ ਦਾ ਪੰਥ ਤੇ ਗੁਰੂ ਦਾ ਖਾਲਸਾ ਇਹ ਨੂੰ ਕਦੀ ਬਰਦਾਸ਼ਤ ਨਹੀਂ ਕਰੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ